ਬਹੁਤ ਹਾਲ ਮਾੜਾ ਹੋਵੇ, ਕਿਉਂਕਿ ਇਹ ਅਣਜਾਣ ਬੁੱਧੀ ਹੁੰਦੇ ਨੇ ਛੋਟੇ ਛੋਟੇ ਬੱਚੇ। ਜਦੋਂ ਆਪਾਂ ਗਲਤ ਬੋਲਦੇ ਹਾਂ ਇੱਕ ਦੂਜੇ ਨੂੰ, ਫਿਰ ਇਹਨਾਂ ਨੂੰ ਕਹਿਣ ਦਾ ਮਤਲਬ ਵੀ ਐਪਰੀਸ਼ੀਏਟ ਕਹਿ ਲਓ, ਇਹ ਹੋਰ ਖੁਸ਼ ਹੋ ਜਾਂਦੇ ਨੇ ਵੀ ਸਾਡੇ ਵਾਲੀ ਗੱਲ ਵੀ ਚੱਲ ਰਹੀ ਹੈ ਇੱਧਰ। ਨਾਲ ਨਾਲ ਪੜ੍ਹਿਓ, ਮਾਂ ਬਾਪ ਦਾ ਸਤਿਕਾਰ ਕਰਿਓ, ਬਜ਼ੁਰਗਾਂ ਨੂੰ ਧੱਕਾ ਨਾ ਮਾਰੋ। ਅਸੀਂ ਜਗਾਧਰੀ ਗਏ ਇੱਕ ਪਿੰਡ ਵਿੱਚ, ਭਗਵਾਨਪੁਰ ਕਰਕੇ ਸ਼ਾਇਦ ਨਾਮ, ਕਿ ਮਾਤਾ ਜੀ ਨੇ ਉੱਥੇ, ਉਹਨਾਂ ਦਾ ਪਿਆਰ ਬੜਾ। ਮੈਂ ਕਹਿੰਦਾ ਕਿਸੇ ਦੀ ਇੱਕ ਮਾਂ ਜਾਂਦੀ, ਮੇਰੀਆਂ ਕਿੰਨੀਆਂ ਨੇ, ਸਾਰਿਆਂ ਨਾਲ ਤਾਰਾਂ ਜੁੜੀਆਂ ਨੇ। ਉਹ ਬੇਬੇ ਬੜੀ ਤੰਗ, ਕਹਿੰਦੀ ਬਾਬਾ ਜੀ ਨੂੰ ਬੁਲਾਓ, ਮੈਂ ਮਿਲਣਾ। ਤੇ ਮੈਂ ਚਲਾ ਗਿਆ। ਮੈਂ ਕਿਹਾ ਮਾਂ, ਮੈਂ ਸਵੇਰੇ, ਅੱਜ ਤੇ ਮੇਰਾ ਸਮਾਗਮ ਹੈ, ਨਹੀਂ ਆ ਸਕਦਾ, ਮੈਂ ਸਵੇਰੇ ਸਵੇਰੇ ਆਵਾਂਗਾ। ਬਜ਼ੁਰਗ ਮਾਤਾ, ਉਮਰ ਕਾਫੀ ਹੋ ਗਈ ਉਹਨਾਂ ਨੂੰ। ਜਦੋਂ ਉਹਨੂੰ ਪਤਾ ਲੱਗਾ ਵੀ ਬਾਬਾ ਜੀ ਨੇ ਆਉਣਾ ਹੈ, ਘਰ ਦਾ ਪਰਿਵਾਰ ਸਾਰੇ ਕਹਿੰਦੇ ਬਾਬਾ ਜੀ ਇਹਨੂੰ 10-12 ਦਿਨ ਹੋ ਗਏ ਰੋਟੀ ਛੱਡੀ ਨੂੰ, ਕਹਿੰਦੇ ਕੱਲ ਦੀ ਰੋਟੀ ਖਾਣ ਲੱਗ ਗਈ। ਸਵੇਰੇ ਅਸੀਂ ਗਏ ਤੇ ਮਾਂ ਮਿਲੀ, ਮੈਂ ਮੱਥਾ ਟੇਕਿਆ ਬੈਠੇ ਤੇ ਘਰੋਂ ਪ੍ਰਸ਼ਾਦਾ ਛਕ ਕੇ ਗਏ ਸੀ। ਉਹਨੇ ਕਹਿੰਦੀ ਮੇਰੇ ਪੁੱਤ ਨੇ ਆਣਾ, ਲੰਗਰ ਤਿਆਰ ਕਰੋ। ਤੇ ਮੈਂ ਕਿਹਾ ਬੇਬੇ, ਮੈਂ ਘਰੋਂ ਛਕ ਕੇ ਆਇਆ। ਕਹਿੰਦੀ ਜੇ ਤੁਸੀਂ ਨਾ ਛਕਿਆ ਤਾਂ ਮੈਂ ਪੂਰੀ ਉਮਰ ਨਹੀਂ ਰਹਿੰਦੀ ਉਮਰ ਨਹੀਂ ਛਕਾਂਗੀ। ਚਲੋ ਜੀ, ਮੈਨੂੰ ਉਹਦੇ ਨਾਲ ਨਾ ਸ਼ਗਨ ਜਿਹਾ ਕਰਨਾ ਹੀ ਪਿਆ, ਬੇਬੇ ਨਾਲ ਬਹਿ ਕੇ ਉਹ ਵੀ ਖਾਵੇ, ਮੈਂ ਵੀ ਖਾਵਾਂ। ਚਲੋ ਜੀ, ਮੈਨੂੰ ਕਹਿੰਦੀ ਏ ਬਾਬਾ ਜੀ ਮੇਰੀ ਮਾਂ ਬੜੀ ਸੇਵਾ ਕਰਦੀ। ਮੈਂ ਚੁੱਪ ਕਰ ਗਿਆ। ਮੈਂ ਕਿਹਾ ਤੇਰੀ ਮਾਂ ਕਿਹੜੀ? ਤੇਰੀ ਮਾਂ ਤਾਂ ਕਦੋਂ ਦੀ ਚੜ੍ਹਾਈ ਕਰ ਗਈ। ਮੈਂ ਕਿਹਾ ਮਾਂ ਤੇਰੀ ਮਾਂ ਹੈਗੀ? ਕਹਿੰਦੀ ਹੈਗੀ ਏ, ਚਾਰ ਧੀਆਂ ਨੇ ਉਹਨਾਂ ਦੀਆਂ, ਸ਼ਾਇਦ ਤੁਹਾਡੀ ਰਿਸ਼ਤੇਦਾਰੀ ਵਿੱਚੋਂ ਹੀ ਹੋਵੇ। ਚਾਰ ਧੀਆਂ ਨੇ, ਭਰਾ ਹੈ ਕੋਈ ਨਹੀਂ। ਛੋਟੀ ਧੀ ਮਾਂ ਤੇ ਪਿਓ ਨੂੰ ਸੰਭਾਲਦੀ ਸੀ, ਪਿਓ ਪਹਿਲਾਂ ਚਲਾ ਗਿਆ, ਮਾਂ ਹੈਗੀ ਸੀ। ਤੇ ਉਹ ਕਹਿੰਦੀ ਏ ਛੋਟੀ ਉਹ ਧੀ ਕਹਿੰਦੀ ਆ ਜਿਹੜੀ ਛੋਟੀ ਧੀ ਹੈ ਮੇਰੀ ਮਾਂ ਬਣ ਗਈ। ਮੈਂ ਕਿਹਾ ਕਿੱਦਾਂ? ਕਹਿੰਦੀ ਪਹਿਲਾਂ ਮੈਂ ਮਾਂ ਸੀ, ਇਹਦਾ ਗੰਦ ਮੂਤਰ ਸਾਂਭਿਆ, ਇਹਦੀ ਸੰਭਾਲ ਕੀਤੀ, ਇਹਨੂੰ ਵੱਡਾ ਕੀਤਾ, ਹੁਣ ਇਹ ਮਾਂ ਬਣ ਗਈ ਤੇ ਮੈਂ ਧੀ ਬਣ ਗਈ ਇਹਦੀ, ਕਿਉਂਕਿ ਮੇਰੀ ਪੋਟੀ ਇਹ ਚੁੱਕਦੀ। ਦੁਬਾਰਾ ਸੁਣਿਓ, ਬਜ਼ੁਰਗਾਂ ਦੀ ਸੇਵਾ ਜਿਹੜਾ ਕਰ ਲੇਗਾ ਨਾ, ਸੰਭਾਲ ਕਰ ਲੇਗਾ, ਘਿਰਨਾ ਨਹੀਂ ਕਰੇਗਾ, ਰੱਬ ਇੰਨੇ ਖਜ਼ਾਨੇ ਭਰ ਕੇ ਰੱਖੇਗਾ। ਲਿਖ ਲਿਓ ਪਿਆਰਿਓ, ਜਿਹੜਾ ਆਪਣੇ ਬਜ਼ੁਰਗ ਨੂੰ ਮੰਜੇ ਤੇ ਸੰਭਾਲ ਲੈਂਦਾ ਹੈ, ਬਾਬਾ ਨਾਨਕ ਉਸ ਬੰਦੇ ਨੂੰ ਬਜ਼ੁਰਗੀ ਟਾਈਮ ਤੇ ਮੰਜੇ ਤੇ ਨਹੀਂ ਪੈਣ ਦਿੰਦਾ। ਉਹ ਸੋਵੇਗਾ, ਆਰਾਮ ਕਰੇਗਾ, ਪਰ ਦੁਖੀ ਹੋ ਕੇ ਮੰਜੇ ਤੇ ਨਹੀਂ ਡਿੱਗੇਗਾ। ਇਹ ਗੱਲ ਯਾਦ ਰੱਖਿਓ। ਮਾਂ ਬਾਪ ਦੀ ਸੇਵਾ ਦਾ ਇੰਨਾ ਵੱਡਾ ਫਲ ਹੁੰਦਾ ਹੈ। ਇਹ ਸਾਰੀਆਂ ਹੀ ਗੱਲਾਂ, ਇਹ ਸਾਰੀਆਂ ਹੀ ਬਾਤਾਂ ਗੁਰੂ ਗ੍ਰੰਥ ਸਾਹਿਬ ਜੀ ਸਿਖਾਉਂਦੇ ਨੇ। ਇੱਥੇ ਆ ਕੇ ਸਾਨੂੰ ਅਕਲ ਮਿਲਣੀ ਹੈ ਕਿ ਅਸੀਂ ਜ਼ਿੰਦਗੀ ਵਿੱਚ ਆਏ ਕੀ ਕਰਨਾ ਤੇ ਕਰ ਕੀ ਰਹੇ ਹਾਂ। ਸਤਿਗੁਰੂ ਜੀ ਦਾ ਪਾਵਨ ਪਵਿੱਤਰ ਫਰਮਾਨ ਤੁਸੀਂ ਸਰਵਣ ਕੀਤਾ ਹੈ। ਹਾਂਜੀ, ਅੱਗੇ ਸੁਣੋ।
ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ।
ਹਾਂਜੀ।
ਯਾ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸਰਣ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਆ ਮੰਗ ਕਰਿਓ ਜਿਹੜੀ ਗੁਰੂ ਅਰਜਨ ਸਾਹਿਬ ਸਾਨੂੰ ਅਕਲ ਦੇ ਰਹੇ ਨੇ, ਸਾਰੇ ਪੜ੍ਹਿਓ। ਬਖਸ਼ੀ ਦਾਤਿਆ ਸਾਨੂੰ ਦਾਨ ਬੰਦਗੀ ਦਾ, ਬਖਸ਼ੀ ਮਾਲਕਾ ਵੇ ਸਾਨੂੰ ਦਾਨ ਬੰਦਗੀ ਦਾ।
ਬਖਸ਼ੀ ਦਾਤਿਆ ਵੇ ਸਾਨੂੰ ਦਾਨ ਬੰਦਗੀ ਦਾ, ਬਖਸ਼ੀ ਮਾਲਕਾ ਵੇ ਸਾਨੂੰ ਦਾਨ ਬੰਦਗੀ ਦਾ, ਬਖਸ਼ੀ ਮਾਲਕਾ ਵੇ ਸਾਨੂੰ ਦਾਨ ਬੰਦਗੀ ਦਾ, ਬਖਸ਼ੀ ਦਾਤਿਆ ਵੇ ਸਾਨੂੰ ਦਾਨ ਬੰਦਗੀ ਦਾ।
ਬਖਸ਼ੀ ਮਾਲਕਾ ਵੇ ਸਾਨੂੰ ਦਾਨ ਬੰਦਗੀ ਦਾ, ਬਖਸ਼ੀ ਦਾਤਿਆ ਵੇ ਸਾਨੂੰ ਦਾਨ ਬੰਦਗੀ ਦਾ।
ਬਖਸ਼ੀ ਮਾਲਕਾ ਵੇ ਸਾਨੂੰ ਦਾਨ ਬੰਦਗੀ ਦਾ, ਬਖਸ਼ੀ ਦਾਤਿਆ ਵੇ ਸਾਨੂੰ ਦਾਨ ਬੰਦਗੀ ਦਾ, ਬਖਸ਼ੀ ਮਾਲਕਾ ਵੇ ਸਾਨੂੰ ਦਾਨ ਬੰਦਗੀ ਦਾ, ਬਖਸ਼ੀ ਦਾਤਿਆ ਵੇ ਸਾਨੂੰ ਦਾਨ ਬੰਦਗੀ ਦਾ।
ਬਖਸ਼ੋ ਦਾਤਾ ਜੀ ਸਾਨੂੰ ਦਾਨ ਬੰਦਗੀ ਦਾ, ਬਖਸ਼ੋ ਸਾਈਂ ਜੀ ਸਾਨੂੰ ਦਾਨ ਬੰਦਗੀ ਦਾ। ਬਖਸ਼ੋ ਗੱਜ ਕੇ।
ਸਾਨੂੰ ਦਾਨ ਬੰਦਗੀ ਦਾ।